ਜੀ ਅਸੀਂ ਸ਼ਾਦੀ ਤੇ ਗਏ ਸੀ ਤੇ ਉੱਥੇ ਸਾਨੂੰ ਫੋਨ ਗਿਆ ਮਗਰੋਂ ਵੀ ਸਵੇਰੇ 8 ਕੁ ਵਜੇ ਨਾਲ ਤੁਹਾਡੇ ਘਰ ਚੋਰੀ ਹੋ ਗਈ।
ਤੇ ਬੁਲਟ ਲੈ ਗਏ, ਨਵਾਂ ਬੁਲਟ ਸੀ, ਮੋਬਟ ਲੈ ਗਏ ਜੀ, ਸਿਲੰਡਰ ਲੈ ਗਏ ਜੀ ਤੇ ਬੈਟਰਾ ਲਾਹ ਕੇ ਲੈ ਗਏ ਆ। ਕਾਫੀ ਨੁਕਸਾਨ ਕਰਕੇ ਗਏ, ਬਹੁਤ ਜ਼ਿਆਦਾ ਜੀ।
ਗਹਿਣਾ ਵੀ ਲੈ ਗਏ। ਹੁਣ ਸਵੇਰ ਦੀ ਕੰਪਲੇਂਟ ਕਰਵਾਈ ਹੈ ਪੁਲਿਸ ਨੂੰ 8 ਵਜੇ ਦੀ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ, 12 ਵੱਜ ਚੁੱਕੇ ਨੇ।
ਜ਼ਿਲ੍ਹਾ TARN TARAN ਦੇ ਅਧੀਨ ਆਉਂਦੇ ਪਿੰਡ ਸੰਗਤਪੁਰਾ ਵਿਖੇ ਰਾਤ ਇੱਕ ਵੱਡੀ ਚੋਰੀ ਹੋਈ, ਜਿਸ ਵਿੱਚ ਚੋਰਾਂ ਨੇ ਇੱਕ ਬੁਲਟ ਮੋਟਰਸਾਈਕਲ, ਇੱਕ ਐਕਟਿਵਾ, ਸੋਨਾ, ਬੈਟਰੀਆਂ, ਸਿਲੰਡਰ ਅਤੇ ਕਾਫੀ ਸਮਾਨ ਚੋਰੀ ਕਰ ਲੈ ਗਏ। ਇਸ ਮੌਕੇ ਪਰਿਵਾਰ ਨੇ ਦੱਸਿਆ ਕਿ ਅਸੀਂ ਆਪਣੇ ਰਿਸ਼ਤੇਦਾਰੀ 'ਚ ਵਿਆਹ ਦੇਖਣ ਗਏ ਸੀ ਕਿ ਸਾਡੇ ਪਿੱਛੋਂ ਜਦੋਂ ਕਿਸੇ ਨੇ ਫੋਨ ਕਰਕੇ ਦੱਸਿਆ ਕਿ ਤੁਹਾਡੇ ਘਰ ਚੋਰੀ ਹੋ ਗਈ, ਤੁਹਾਡਾ ਦਰਵਾਜ਼ਾ ਬਾਹਰਲਾ ਖੁੱਲ੍ਹਾ ਹੈ ਅਤੇ ਪਿੰਡ ਵਾਸੀਆਂ ਨੇ ਜਦ ਜਾ ਕੇ ਅੰਦਰ ਦੇਖਿਆ ਤਾਂ ਸਾਰਾ ਸਮਾਨ ਖਿਲਰਿਆ ਪਿਆ ਸੀ। ਉਸ ਸਮੇਂ ਉਹਨਾਂ ਨੇ ਥਾਣਾ ਚੋਹਲਾ ਸਾਹਿਬ ਵਿਖੇ ਫੋਨ ਤੇ ਦਰਖਾਸਤ ਦਿੱਤੀ। ਇਸ ਮੌਕੇ ਕੁਲਵੰਤ ਸਿੰਘ ਨੇ ਦੱਸਿਆ ਕਿ ਮੈਂ ਅਜਨਾਲਾ ਮਿੱਲ ਵਿਖੇ ਨੌਕਰੀ ਕਰਦਾ ਤੇ ਪਰਿਵਾਰ ਮੇਰਾ ਪਿੰਡ 'ਚ ਰਹਿੰਦਾ ਹੈ। ਅਸੀਂ ਸਾਰੇ ਰਿਸ਼ਤੇਦਾਰੀ ਦੇ ਵਿੱਚ ਵਿਆਹ ਦੇਖਣ ਗਏ ਸੀ, ਪਿੱਛੋਂ ਇਹ ਭਾਣਾ ਵਾਪਰ ਗਿਆ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਅਤੇ ਸਾਡਾ ਸਾਰਾ ਸਮਾਨ ਜਲਦੀ ਤੋਂ ਜਲਦੀ ਚੋਰਾਂ ਨੂੰ ਫੜ ਕੇ ਵਾਪਸ ਕਰਵਾਇਆ ਜਾਵੇ। ਉਹਨਾਂ ਕਿਹਾ ਕਿ ਆਏ ਦਿਨ ਹੀ ਇਹੋ ਜਿਹੀਆਂ ਵਾਰਦਾਤਾਂ ਕਰਕੇ ਸਾਰਾ ਪਿੰਡ ਸਹਿਮਿਆ ਹੋਇਆ ਹੈ।
ਤੇ ਜਿਹੜੀ ਤੁਹਾਡੇ ਘਰ ਚੋਰੀ ਹੋਈ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ?
ਨੁਕਸਾਨ ਕਾਫੀ ਹੋ ਗਿਆ ਜੀ। ਇੱਕ ਤਾਂ ਬੁਲਟ ਲੈ ਗਏ, ਨਵਾਂ ਬੁਲਟ ਸੀ, ਮੋਬਟ ਲੈ ਗਏ ਜੀ, ਸਿਲੰਡਰ ਲੈ ਗਏ ਜੀ ਤੇ ਬੈਟਰਾ ਲਾਹ ਕੇ ਲੈ ਗਏ ਆ। ਕਾਫੀ ਨੁਕਸਾਨ ਕਰਕੇ ਗਏ, ਬਹੁਤ ਜ਼ਿਆਦਾ ਜੀ।
ਗਹਿਣਾ ਵੀ ਲੈ ਗਏ।
ਗਹਿਣਾ ਵੀ ਲੈ ਗਏ, ਗਹਿਣਾ ਵੀ ਰੱਖਿਆ ਸੀ, ਚੈਨੀ ਬੇਟੀ ਨੇ ਬਣਾ ਕੇ ਰੱਖੀ, ਉਹ ਵੀ ਕਾਫੀ ਗਹਿਣਾ ਸੀ ਸਾਡੇ ਕੋਲ, ਉਹ ਵੀ ਲੈ ਗਏ। ਸਾਰਾ ਕੁਛ, ਕੁਛ ਨਹੀਂ ਛੱਡ ਕੇ ਗਏ। ਘਰ ਹੀ ਖਾਲੀ ਕਰਕੇ ਚਲੇ ਗਏ ਜੀ, ਕੁਛ ਨਹੀਂ ਛੱਡਿਆ। ਬਹੁਤ ਬੁਰਾ ਹਾਲ ਜੀ ਸਾਡਾ।
ਇਸ ਸੰਬੰਧੀ ਕੋਈ ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਕੀਤੀ ਹੈ ਜੀ?
ਪ੍ਰਸ਼ਾਸਨ ਨੂੰ ਪੇਸ਼ ਕੀਤੀ ਹੈ, police ਨਹੀਂ ਅਜੇ ਤੱਕ ਆਈ। ਹੁਣ ਸ਼ਾਇਦ ਆ ਗਏ ਹੁਣ ਮੇਰੇ ਹਿਸਾਬ ਨਾਲ, ਤੇ ਸ਼ਾਇਦ ਹੋ ਸਕਦਾ ਆ ਗਏ ਹੁਣ, ਪਰ ਨੁਕਸਾਨ ਬਹੁਤ ਆ ਗਏ, ਵੀਡੀਓ ਆ ਗਈ ਭਾਈ ਨਹੀਂ ਤੇ ਹੁਣੇ ਪਹੁੰਚੀ police ਆ ਜੀ, ਹੁਣੇ ਆਈ ਹੈ ਜੀ। ਤੇ ਕੰਪਲੇਨ ਅਸੀਂ 8 ਵਜੇ ਦੀ ਕੀਤੀ ਹੈ, ਪਰ ਸਾਡਾ ਹਾਲ ਵੇਖ ਲਓ ਜੀ, ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਛ। ਕੋਈ ਪੇਟੀ ਨਹੀਂ ਛੱਡੀ ਉਹਨਾਂ ਨੇ, ਸਾਰਾ ਕੁਝ ਪੱਤ ਪੱਤ ਫੋਲ ਮਾਰ ਕੇ ਸਾਰਾ ਕੁਝ ਲੈ ਗਏ। ਨੁਕਸਾਨ ਬਹੁਤ ਕਰਕੇ ਗਏ ਜੀ, ਲੱਖਾਂ ਦੇ ਹਿਸਾਬ ਨਾਲ ਨੁਕਸਾਨ ਹੋ ਗਿਆ ਜੀ, ਲੱਖਾਂ ਦੇ, ਦੱਸ ਨਹੀਂ ਸਕਦੇ ਤੁਹਾਨੂੰ।
ਸਰਕਾਰ ਵੱਲੋਂ
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਬੁਲਟ ਤੇ ਬਿਲਕੁਲ ਨਵਾਂ।
ਸਰਕਾਰ ਵੱਲੋਂ ਮੰਗ ਹੋਣੀ ਚਾਹੀਦੀ ਵੀ ਕੋਈ ਪ੍ਰਸ਼ਾਸਨ ਵੇਖੇ ਵੀ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਨਾ,
ਕੋਈ ਨਾ ਕੋਈ ਮੱਤ ਸਾਡੀ ਕੀਤੀ ਜਾਵੇ ਜੀ, ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ, ਜਿਹੜੇ ਦੋਸ਼ੀ, ਜਿਹੜੇ ਚੋਰ ਵਾ, ਫੜੇ ਜਾਣ।
ਫੜੇ ਜਾਣ, ਅਗਾਂਹ ਤੋਂ ਹੋਰ ਕਿਸੇ ਦਾ ਨੁਕਸਾਨ ਨਾ ਹੋਵੇ।
ਬਹੁਤ ਨੁਕਸਾਨ ਨੁਕਸਾਨ ਨਾ ਹੋਵੇ ਕਿਸੇ ਦਾ। ਬਹੁਤ ਨੁਕਸਾਨ ਕਰਕੇ ਗਿਆ ਸਾਡਾ, ਤੇ ਸਾਡਾ ਲੱਖਾਂ ਦੇ ਹਿਸਾਬ ਨਾਲ ਨੁਕਸਾਨ ਹੋ ਗਿਆ ਜੀ। ਬੁਲਟ ਬਿਲਕੁਲ ਨਵਾਂ ਖਲੋਤਾ ਸੀ, ਮੋਬਟ ਵੀ ਨਵੀਂ ਸੀ ਬਿਲਕੁਲ।
ਪਿੰਡ ਤੇ ਕੀ ਗੱਲਬਾਤ ਹੋਈ ਭੈਣ ਜੀ?
ਸੰਗਤਪੁਰਾ। ਭਾਜੀ ਅਸੀਂ ਸ਼ਾਦੀ ਤੇ ਗਏ ਸੀ ਤੇ ਉੱਥੇ ਸਾਨੂੰ ਫੋਨ ਗਿਆ ਮਗਰੋਂ ਵੀ ਸਵੇਰੇ 8 ਕੁ ਵਜੇ ਨਾਲ ਤੁਹਾਡੇ ਘਰ ਚੋਰੀ ਹੋ ਗਈ।
ਤੇ ਫਿਰ ਤੁਸੀਂ?
ਅਤੇ ਅਸੀਂ ਫਿਰ ਉੱਥੇ ਫੋਨ ਸੁਣ ਕੇ ਆਏ ਅਤੇ ਸਾਨੂੰ ਇੱਥੇ ਦੱਸਿਆ ਆਪਣੇ ਆਂਢ ਗੁਆਂਢ ਨੇ ਵੀ ਤੁਹਾਡੇ ਘਰ ਸਾਰਾ ਕੁਝ ਚੁੱਕ ਕੇ ਲੈ ਗਏ ਨੇ, ਬੁਲਟ ਵੀ ਲੈ ਗਏ ਆ, ਮੋਪਟ, ਸਿਲੰਡਰ, ਬੈਂਟਰਾ ਅਤੇ ਕੁਝ ਗਹਿਣਾ ਪਿਆ ਸੀ ਉਹ ਵੀ ਲੈ ਗਏ ਆ। ਅਤੇ ਆਪਣਾ ਇਸ ਕਰਕੇ ਹੁਣ ਸਵੇਰ ਦੀ ਕੰਪਲੇਂਟ ਕਰਵਾਈ ਹੈ police ਨੂੰ 8 ਵਜੇ ਦੀ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ, 12 ਵੱਜ ਚੁੱਕੇ ਨੇ ਅਤੇ ਅਜੇ ਤੱਕ ਕੋਈ ਨਹੀਂ, ਅਜੇ ਕੋਈ ਮੁਲਾਜ਼ਮ ਨਹੀਂ ਆਇਆ ਭਾਅ ਜੀ, ਇੱਥੇ ਕੋਈ ਨਹੀਂ ਪਹੁੰਚਿਆ ਹੈਗਾ।
ਤੇ ਕੋਈ ਬੰਦਾ ਇੱਥੇ ਆਇਆ ਨਹੀਂ ਮੁਲਾਜ਼ਮ ਕੋਈ?
ਹਾਂਜੀ
ਪ੍ਰਸ਼ਾਸਨ ਵੱਲੋਂ ਜੋ ਦਾਅਵੇ ਕੀਤੇ ਆ ਉਹ ਫੋਕੇ ਦਿਖਾਈ ਦੇ ਰਹੇ ਤੁਹਾਨੂੰ?
ਹਾਂਜੀ, ਅਜੇ ਫੋਕੇ ਦਿਸਣ ਡੇ ਨੇ, ਕੋਈ ਉਹਨਾਂ ਦੀ ਕਾਰਵਾਈ ਨਹੀਂ ਹੋ ਰਹੀ ਅਤੇ ਇਸ ਕਰਕੇ ਅਜੇ ਤੱਕ ਕੋਈ ਨਹੀਂ ਪਹੁੰਚਿਆ ਮੁਲਾਜ਼ਮ।
ਤੇ ਕੀ ਤੁਸੀਂ ਮੰਗ ਕਰਦੇ ਜੀ police ਪ੍ਰਸ਼ਾਸਨ ਤੋਂ?
ਮੰਗ ਇਹੋ ਹੀ ਇਹੋ ਮੰਗ ਹੈ ਕਿ ਸਾਡੀ ਕੋਈ ਮਦਦ ਕੀਤੀ ਜਾਵੇ ਵੀ ਸਾਨੂੰ ਪਤਾ ਲੱਗੇ ਵੀ ਕਿਹਨੇ ਇਹ ਕੰਮ ਕਰਵਾਇਆ, ਕਿਸ ਤਰ੍ਹਾਂ ਕੀ ਹੋ ਸਕਦਾ।
ਵੀ ਦੋਸ਼ੀਆਂ ਨੂੰ ਫੜੇ ਜਾਣ ਦੀ?
ਹਾਂਜੀ, ਦੋਸ਼ੀਆਂ ਨੂੰ ਫੜੇ ਜਾਣ ਦੀ ਕੰਮ ਕੀਤਾ ਜਾਵੇ।
ਠੀਕ ਠੀਕ।
ਹਾਂਜੀ।